ਮੇਰੇ ਬਹੁਤ ਵਿਦਵਾਨ ਦੋਸਤੋ, ਅੱਜ ਮੈਂ ਜਿਸ ਸ਼ਾਇਰ ਦੀ ਗੱਲ ਕਰਨ ਜਾ ਰਿਹਾ ਹਾਂ, ਉਸ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸਣਾ ਚਾਹੁੰਦਾ ਹਾਂ। ਅੱਜ ਤੋਂ ਲਗਭਗ 12 ਸਾਲ ਪਹਿਲਾਂ ਮੈਂ ਯੂਨੀਕ ਸਕੂਲ ਆਫ ਸਟੱਡੀਜ਼ ਸਮਾਲਸਰ ਦੇ ਵਿੱਚ ਪੜ੍ਹਾਉਂਦਾ ਸੀ। ਉੱਥੇ ਮੈਂ ਇਸ ਸ਼ਾਇਰ ਦੀ ਸਵੈ ਜੀਵਨੀ ਮੂਲਕ ਇੱਕ ਰਚਨਾ, ਜੋ ਕਿ ਗੁਰਜੰਟ ਕਲਸੀ ਲੰਡੇ ਨੇ, ਜਿਹਦਾ ਸਿਰਲੇਖ ਸੀ ਜ਼ਿੰਦਗੀ ਦੇ ਔਖੇ ਪੈਂਡਿਆਂ 'ਤੇ ਤੁਰਦਿਆਂ, ਪੜ੍ਹੀ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਕਿਵੇਂ ਬੀਐਡ ਕਰਨ ਤੋਂ ਬਾਅਦ ਜਿਹੜਾ ਹੈ ਵਿਆਜੂ ਲਏ ਹੋਏ ਪੈਸਿਆਂ ਦਾ ਜਿਹੜਾ ਬੋਝ ਸੀ ਜ਼ਿਆਦਾ ਵੱਧ ਗਿਆ ਸੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਧੱਕੇ ਖਾਂਦਿਆਂ ਆਪਾਂ ਨੂੰ ਪਤਾ ਹੀ ਹੈ, ਜਦੋਂ ਬੀਐਡ ਕਰਨ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਲੜਕੀਆਂ ਦਾ ਇਹ ਹੁੰਦਾ, ਲੜਕੀਆਂ ਥੋੜ੍ਹੀ ਤਨਖਾਹ 'ਤੇ ਵੀ ਗੁਜ਼ਾਰਾ ਕਰ ਲੈਂਦੀਆਂ, ਪਰ ਜਿਹੜੇ ਲੜਕੇ ਹੁੰਦੇ ਆ ਉਹਨਾਂ ਨੇ ਜਿੱਥੇ ਵਿਆਜੂ ਪੈਸੇ ਮੋੜਨੇ ਹੁੰਦੇ ਆ, ਉਹਦੇ ਨਾਲ ਨਾਲ ਉਹਨਾਂ ਨੇ ਘਰ ਦਾ ਖਰਚਾ ਵੀ ਚਲਾਉਣਾ ਹੁੰਦਾ। ਜਿਸ ਸ਼ਾਇਰ ਦੀ ਮੈਂ ਗੱਲ ਕਰਨ ਜਾ ਰਿਹਾ, ਉਹ ਬਹੁਤ ਗੁਰਬਤ ਤੰਗੀਆਂ ਤੁਰਸ਼ੀਆਂ ਦੇ ਵਿੱਚ ਪੜ੍ਹਿਆ ਹੋਇਆ ਸ਼ਾਇਰ ਆ। ਜਦੋਂ ਆਮ ਬੀਐਡ ਕਰਨ ਵਾਲੇ ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਤਾਂ ਫਿਕਰ ਹੁੰਦਾ ਕੋਈ ਮਾਡਲ ਬਣਾਉਣ ਦਾ, ਕੋਈ ਟੀਪੀ ਲਾਉਣ ਦਾ, ਕੋਈ ਪੜ੍ਹਾਈ ਕਰਨ ਦਾ, ਉਹਨਾਂ ਵੇਲਿਆਂ ਦੇ ਵਿੱਚ ਜਿਨ੍ਹਾਂ ਘਰਾਂ ਦੀ ਮੈਂ ਗੱਲਬਾਤ ਕਰਨ ਜਾ ਰਿਹਾ, ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਅਸੀਂ ਆਪਣੀ ਫੀਸ ਕਿੱਥੋਂ ਦੇਵਾਂਗੇ, ਫੀਸ ਕਿੱਥੋਂ ਇਕੱਠੀ ਕਰਾਂਗੇ। ਬੀਐਡ ਦੀ ਫੀਸ ਕਾਫੀ ਜ਼ਿਆਦਾ ਹੁੰਦੀ ਆ ਅਤੇ ਉਹ ਜਦੋਂ ਕਲੈਕਟ ਨਹੀਂ ਹੁੰਦੀ, ਜਿੱਥੇ ਇਨਸਾਨ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿੰਦਾ, ਉਸ ਦਾ ਜ਼ਿਕਰ ਮੈਂ ਥੋੜ੍ਹਾ ਜਿਹਾ ਕਰਨ ਜਾ ਰਿਹਾ। ਇਸ ਦੇ ਵਿੱਚ ਇਸ ਸ਼ਾਇਰ ਨੇ ਦੱਸਿਆ ਕਿ ਉਹ ਆਪਣੇ ਘਰ ਤੋਂ ਤੁਰ ਪਿਆ ਕਿ ਮੈਂ ਖੁਦਕੁਸ਼ੀ ਕਰਾਂਗਾ, ਸੁਸਾਈਡ ਕਰਾਂਗਾ, ਕਿਉਂਕਿ ਵਿਆਜੂ ਪੈਸੇ ਮੁੜਦੇ ਨਹੀਂ ਸੀ। ਤਾਂ ਉਹ ਆਪਣੇ ਪਿੰਡ ਦੇ ਨੇੜੇ ਮੱਲਕੇ ਰੋਡ 'ਤੇ ਪੈ ਕੇ ਨਹਿਰ ਵੱਲ ਨੂੰ ਜਾ ਰਿਹਾ, ਪਰ 1.5-2 ਕਿਲੋਮੀਟਰ ਜਾਣ ਤੋਂ ਬਾਅਦ ਉਸਨੇ ਆਪਣੇ ਉਸ ਆਤਮ ਹੱਤਿਆ ਦੇ ਵਿਚਾਰ ਨੂੰ ਤਿਆਗ ਕੇ ਨਵੇਂ ਸਿਰਿਓਂ ਕਵਿਤਾ ਲਿਖ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਅਤੇ ਅੱਜ ਸਮਾਜ ਦੇ ਵਿੱਚ ਉਹ ਮਾਣਮੱਤੀ ਸ਼ਖਸੀਅਤ ਦੇ ਤੌਰ 'ਤੇ ਵਿਚਰਦਾ ਹੈ। ਮੇਰੀ ਮੁਰਾਦ ਹੈ ਚਰਨਜੀਤ ਸਮਾਲਸਰ। ਉਸ ਦੀ ਕਿਤਾਬ ਆਈ ਹੈ ਫਿਕਰ ਨਾ ਕਰੀਂ। ਇਸ ਕਿਤਾਬ ਬਾਰੇ ਜ਼ਿਕਰ ਕਰਨ ਤੋਂ ਪਹਿਲਾਂ ਮੈਂ ਇੱਕ ਕਵਿਤਾ ਸਾਂਝੀ ਕਰਨੀ ਚਾਹਾਂਗਾ। ਕਵਿਤਾ ਦਾ ਨਾਂ ਹੈ ਦੁਖਦ ਸੱਚ। ਮੈਂ ਕਦਮਾਂ ਨੂੰ ਤੇਜ਼ ਕੀਤਾ ਸੀ ਲੰਘੇ ਸਾਥੀਆਂ ਦੇ ਸੰਗ ਰਲਣ ਲਈ, ਵੱਡੀਆਂ ਪੁਲਾਂਘਾਂ ਦਾ ਮੁਕਾਬਲਾ ਕਰਨ ਲਈ। ਕੀ ਪਤਾ ਸੀ ਕਿ ਮੈਂ ਤਾਂ ਆਪਣੇ ਪੈਰ ਹੀ ਕਿਸੇ ਵਿਆਜੜੀਏ ਕੋਲ ਗਹਿਣੇ ਧਰ ਆਇਆ ਅਤੇ ਆਪਣੀ ਸੋਚ ਦੇ ਸੂਰਜ ਨੂੰ ਉਹਦੇ ਗੱਲੇ 'ਚ ਪਾ ਬੱਦਲਾਂ ਓਹਲੇ ਕਰ ਆਇਆ। ਮੇਰੇ ਪੋਟੇ ਪੋਟੇ 'ਚ ਰਚ ਗਿਆ ਬਚਪਨ ਤੋਂ ਜਵਾਨੀ ਤੱਕ ਤੈਅ ਕੀਤਾ ਮੇਰਾ ਸਫ਼ਰ।
ਨਾ ਬਚਪਨ ਯਾਦ ਹੈ ਮੈਨੂੰ, ਨਾ ਜਵਾਨੀ ਦੀ ਕੋਈ ਨਿਸ਼ਾਨੀ। ਮੇਰੀ ਜਵਾਨੀ ਦੇ ਖਿੜਦੇ ਫੁੱਲ ਨੂੰ ਗੁਰਬਤ ਦੇ ਅਵਾਰਾ ਪਸ਼ੂ ਨੇ ਲਿਆ ਧੁਰ ਅੰਦਰ ਤੱਕ ਚਰ। ਮੇਰੇ ਹੱਥ ਪੈਰ ਤਾਂ ਹੁਣ ਵੀ ਸੂਦੜੀਏ ਦੀ ਵਹੀ 'ਚ ਕੈਦ ਨੇ ਤੇ ਮੇਰੇ ਮੱਥੇ 'ਤੇ ਖੁਣੀਆਂ ਨੇ ਸੂਦਖੋਰਾਂ ਦੀਆਂ ਦਿੱਤੀਆਂ ਧਮਕੀਆਂ। ਆਹ ਜਿਹੜਾ ਪਹਿਲਾ ਪੈਰਾ, ਇਹ ਬੜਾ ਕਮਾਲ ਦਾ ਹੈ। ਇਹ ਮੈਂ ਕਦਮਾਂ ਨੂੰ ਤੇਜ਼ ਕੀਤਾ ਸੀ ਲੰਘੇ ਸਾਥੀਆਂ ਦੇ ਸੱਗ ਰਲਣ ਲਈ, ਵੱਡੀਆਂ ਪੁਲਾਂਘਾਂ ਦਾ ਮੁਕਾਬਲਾ ਕਰਨ ਲਈ। ਇਹ ਮੈਨੂੰ ਲੱਗਦਾ ਹਰ ਇੱਕ ਉਸ ਅਧਿਆਪਕ ਦਾ ਦੁੱਖ ਹੈ ਜਿਹੜਾ ਕਿਸੇ ਪ੍ਰਾਈਵੇਟ ਸਕੂਲ ਵਿੱਚ, ਸੰਸਥਾ ਵਿੱਚ ਕੰਮ ਕਰ ਰਿਹਾ ਹੈ ਅਤੇ ਜਦੋਂ ਆਪਦੇ ਨਾਲ ਦੇ ਲੱਗੇ ਸਾਥੀਆਂ ਨੂੰ ਕਿਸੇ ਸਰਕਾਰੀ ਨੌਕਰੀ 'ਤੇ ਲੱਗਿਆ ਦੇਖਦਾ ਹੈ, ਉਹਦੇ ਮਨ ਵਿੱਚ ਇੱਕ ਚੀਸ ਉੱਠਦੀ ਹੈ। ਇਹ ਸਾਰਾ ਦਰਦ ਜਿਹੜਾ ਚਰਨਜੀਤ ਨੇ ਮਹਿਸੂਸ ਕੀਤਾ ਹੈ, ਮੇਰੇ ਵਰਗੇ ਇਨਸਾਨਾਂ ਨੇ ਵੀ ਮਹਿਸੂਸ ਕੀਤਾ ਜਦੋਂ ਉਹਨਾਂ ਦੇ ਨਾਲ ਦੇ ਸਾਥੀ ਲੱਗਦੇ ਰਹੇ। ਚੰਗੀ ਭਲੀ ਕਾਬਲੀਅਤ ਹੋਣ ਦੇ ਬਾਵਜੂਦ ਵੀ ਜਦੋਂ ਕਿਤੇ ਨਹੀਂ ਸੀ ਲੱਗਿਆ ਜਾਂਦਾ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਚੰਦ ਟੁਕੜਿਆਂ ਦੇ ਮਤਲਬ ਮਹੀਨੇ ਦੇ ਵਿੱਚ ਪੂਰਾ ਲਹੂ ਚੂਸ ਜਾਂਦੇ ਸੀ ਅਤੇ ਨਿਗੂਣੀ ਜਿਹੀ ਤਨਖਾਹ ਦਿੰਦੇ ਸੀਗੇ, ਉਸ ਦੁਖਦ ਸੱਚ ਨੂੰ ਇਸ ਕਵਿਤਾ ਦੇ ਵਿੱਚ ਬਿਆਨ ਕੀਤਾ। ਹੁਣ ਆਪਾਂ ਕਿਤਾਬ ਬਾਰੇ ਚਰਚਾ ਕਰਦੇ। ਕਿਤਾਬ ਦਾ ਨਾਂ ਹੈ ਫਿਕਰ ਨਾ ਕਰੀਂ, ਚਰਨਜੀਤ ਸਮਾਲਸਰ। ਸੱਚਮੁੱਚ ਪਹਿਲਾਂ ਤਾਂ ਇਹਦਾ ਨਾਂ ਹੀ ਬੜਾ ਕਮਾਲ ਦਾ, ਫਿਕਰ ਨਾ ਕਰੀਂ। ਇੱਕ ਪਾਠਕ ਨੂੰ ਸੁਨੇਹਾ ਵੀ ਦਿੱਤਾ ਗਿਆ, ਜ਼ਿੰਦਗੀ ਦੇ ਵਿੱਚ ਦੁੱਖ ਦਰਦ ਮੁਸੀਬਤਾਂ ਆਉਂਦੀਆਂ ਹੀ ਰਹਿਣੀਆਂ ਅਤੇ ਤੂੰ ਜ਼ਿੰਦਗੀ ਦੇ ਵਿੱਚ ਫਿਕਰ ਨਾ ਕਰੀਂ, ਆਸ਼ਾਵਾਦੀ ਹੋ ਕੇ ਜ਼ਿੰਦਗੀ ਦਾ ਮੁਕਾਬਲਾ ਕਰੀਂ। ਫਿਕਰ ਨਾ ਕਰੀਂ ਕਾਵਿ ਸੰਗ੍ਰਹਿ ਮੈਨੂੰ ਚਰਨਜੀਤ ਸਮਾਲਸਰ ਨੇ 7 ਜੁਲਾਈ 2024 ਨੂੰ ਦਿੱਤਾ ਹੈ, ਬੜੇ ਹੀ ਮੋਹ ਪਿਆਰ ਅਤੇ ਸਤਿਕਾਰ ਨਾਲ ਪਿਆਰੇ ਮਿੱਤਰ ਚਮਕੌਰ ਸਿੰਘ ਬਾਘੇਵਾਲੀਆ ਲਈ। ਇਸ ਕਿਤਾਬ ਦੇ ਵਿੱਚ ਵਿਸ਼ੇਸ਼ ਧੰਨਵਾਦ ਕੀਤਾ ਹੈ ਪ੍ਰਿੰਸੀਪਲ ਹਰਚਰਨ ਸਿੰਘ ਗਿੱਲ ਘੋਲੀਆ, ਡਾਕਟਰ ਸੁਰਜੀਤ ਬਰਾੜ ਘੋਲੀਆ, ਮਹਿੰਦਰ ਸਾਥੀ, ਗੁਰਮੀਤ ਕੜਿਆਲਵੀ, ਪ੍ਰੋਫੈਸਰ ਬਖਤਾਵਰ ਧਾਲੀਵਾਲ, ਰਣਜੀਤ ਸਰਾਂਵਾਲੀ, ਅਮਰ ਘੋਲੀਆ ਅਤੇ ਜਸਵੰਤ ਗਿੱਲ ਸਮਾਲਸਰ। ਸਮਰਪਣ ਕੀਤਾ ਮਹਿੰਦਰ ਸਾਥੀ ਜੀ ਨੂੰ। ਹੱਥੀਂ ਕਲਮ ਫੜਾ ਕੇ ਕਿੱਧਰ ਤੁਰ ਗਿਆ ਤੂੰ, ਮੋਗੋਂ ਸਾਂਝ ਮੁਕਾ ਕੇ ਕਿੱਧਰ ਤੁਰ ਗਿਆ ਤੂੰ। ਅਵਾਮੀ ਸ਼ਾਇਰ ਜਨਾਬ ਮਹਿੰਦਰ ਸਾਥੀ ਹੋਰਾਂ ਨੂੰ ਯਾਦ ਕਰਦਿਆਂ, ਜਿਨ੍ਹਾਂ ਦੇ ਹੱਥਾਂ ਦੀ ਛੋਹ ਇਸ ਕਿਤਾਬ ਨੂੰ ਪ੍ਰਾਪਤ ਨਾ ਹੋ ਸਕੀ। ਇਹ ਇਸ ਕਿਤਾਬ ਦਾ ਤਤਕਰਾ ਹੈ। ਬੜਾ ਡਰੇ ਹੋਏ ਨੇ, ਰੌਸ਼ਨੀ, ਕਿਰਤ ਦਾ ਮੁੱਲ, ਅਸੀਂ ਕੌਣ ਹਾਂ, ਰੂਹਾਂ ਦੇ ਰਿਸ਼ਤੇ, ਅੰਤਰ ਸਾਨੂੰ ਨਹੀਂ ਆਉਂਦਾ, ਮਾਏ ਨੀ ਮੇਰੀ ਚੁੱਪ, ਭਾਵਨਾਵਾਂ ਦੀ ਭਾਸ਼ਾ, ਮੁਹੱਬਤ ਦਾ ਸੂਰਜ, ਬੇਮੌਸਮਾ ਫੁੱਲ, ਨਵੀਂ ਪਹਿਚਾਣ, ਉਹ ਕੁੜੀ, ਐ ਮੇਰੇ ਸ਼ਬਦੋ, ਚੁੱਪ ਦੀ ਜ਼ੁਬਾਨ, ਕੌਣ ਪੁੱਛਦਾ ਏ, ਰਿਸ਼ਤਿਆਂ ਦੀ ਪਰਿਭਾਸ਼ਾ, ਪੈੜਾਂ ਤੇ ਪੀੜਾਂ, ਰੌਂ, ਉਡੀਕ, ਕਵਿਤਾ 1, ਕਵਿਤਾ 2 ਤੇ ਤੂੰ ਫਿਕਰ ਨਾ ਕਰੀਂ। ਇੱਥੋਂ ਤੱਕ ਆਪਾਂ ਅੱਜ ਇਸ ਕਿਤਾਬ 'ਤੇ ਚਰਚਾ ਕਰਾਂਗੇ।
ਨਵੀਨਤਮ ਵਿਚਾਰਾਂ ਅਤੇ ਸ਼ਬਦਾਂ ਦਾ ਕਵੀ ਚਰਨਜੀਤ। ਚਰਨਜੀਤ ਸਮਾਲਸਰ ਅਧਿਆਪਨ ਖੇਤਰ ਵਿੱਚ ਬਤੌਰ ਹੈੱਡਮਾਸਟਰ ਇੱਕ ਸਕੂਲ ਸੇਖਾਂ ਕਲਾਂ ਵਿੱਚ ਕਾਰਜਰਤ ਹੈ। ਉਹ ਇੱਕ ਆਦਰਸ਼ ਅਧਿਆਪਕ ਹੈ। ਜਦ ਉਹ ਸਰਕਾਰੀ ਸਕੂਲ ਭਲੂਰ ਮੋਗਾ ਵਿਖੇ ਸੇਵਾ ਨਿਭਾ ਰਿਹਾ ਸੀ ਤਾਂ ਮੈਂ ਉਦੋਂ ਉਸਦੇ ਸਕੂਲ ਵਿੱਚ ਕਈ ਵਾਰ ਗਿਆ ਸਾਂ। ਉਸ ਦੀ ਆਪਣੇ ਬੱਚਿਆਂ ਵਿੱਚ ਪੂਰੀ ਮਹਿਮਾ ਸੀ। ਉਹ ਵਿਦਿਆਰਥੀਆਂ ਦਾ ਚਹੇਤਾ ਅਧਿਆਪਕ ਸੀ। ਉਸ ਦੀ ਮਿਹਨਤ, ਉਸ ਦਾ ਬੱਚਿਆਂ ਨਾਲ ਸਹਿਯੋਗੀ ਵਿਵਹਾਰ ਅਤੇ ਪਿਆਰ, ਉਸ ਦਾ ਆਚਰਣ ਆਪਣੀ ਮਿਸਾਲ ਆਪ ਸੀ। ਜਦ ਉਹ ਹੈੱਡਮਾਸਟਰ ਦੇ ਅਹੁਦੇ 'ਤੇ ਨਿਯੁਕਤ ਹੋ ਗਿਆ, ਉਦੋਂ ਵੀ ਉਸ ਨੇ ਆਪਣੇ ਮਾਨਵੀ ਗੁਣਾਂ ਨੂੰ ਤਿਲਾਂਜਲੀ ਨਹੀਂ ਦਿੱਤੀ, ਸਗੋਂ ਉਹਨਾਂ ਨੂੰ ਹੋਰ ਵਿਸਥਾਰਿਆ ਹੈ। ਉੱਚਾ ਅਹੁਦਾ ਪ੍ਰਾਪਤ ਕਰਕੇ ਵੀ ਉਸ ਵਿੱਚ ਹਉਮੈ ਨਹੀਂ ਆਈ। ਹੈੱਡਮਾਸਟਰ ਇੱਕ ਪੱਖ ਹੈ, ਪਰੰਤੂ ਇਸ ਤੋਂ ਪਹਿਲਾਂ ਉਹ ਇੱਕ ਇਨਸਾਨ ਹੈ। ਜਿੱਥੇ ਚਰਨਜੀਤ ਦੀ ਇੱਕ ਅਧਿਆਪਕ ਤੇ ਹੈੱਡਮਾਸਟਰ ਵਜੋਂ ਮਾਨਤਾ ਪਹਿਚਾਣ ਹੈ, ਇਸ ਤੋਂ ਬਿਨਾਂ ਉਹ ਇੱਕ ਉੱਭਰਦਾ ਨੌਜਵਾਨ ਕਵੀ ਵੀ ਹੈ। ਉਹ ਲਗਭਗ ਪਿਛਲੇ ਇੱਕ ਦਹਾਕੇ ਤੋਂ ਕਵਿਤਾ ਰਚ ਰਿਹਾ ਹੈ। ਉਹ ਸਾਹਿਤ ਸਭਾ ਬਾਘਾ ਪੁਰਾਣਾ ਮੋਗਾ ਦੇ ਮੁੱਖ ਅਹੁਦੇ 'ਤੇ ਕਾਰਜਸ਼ੀਲ ਰਿਹਾ ਹੈ। ਚਰਨਜੀਤ ਕਈ ਸਾਹਿਤਕ ਸਭਾਵਾਂ ਮੰਚਾਂ ਨਾਲ ਜੁੜਿਆ ਹੋਇਆ ਹੈ। ਉਹ ਪੰਜਾਬੀ ਰਸਾਲੇ ਲੋਹ ਮਣੀ ਦੇ ਅਦਾਰੇ ਦਾ ਸਰਗਰਮ ਮੈਂਬਰ ਵੀ ਹੈ। ਸਾਹਿਤਕ ਸਭਾਵਾਂ ਮੰਚਾਂ ਦਾ ਕੰਮ ਕਰਨਾ ਕੋਈ ਨਾਂਦਰੂ ਰੁਝਾਨ ਨਹੀਂ, ਇਹ ਇੱਕ ਹਾਂਦਰੂ ਅਤੇ ਉਸਾਰੂ ਰੁਝਾਨ ਹੈ। ਪਰੰਤੂ ਮੇਰੀ ਦ੍ਰਿਸ਼ਟੀ ਹੈ ਕਿ ਜੇ ਉਹ ਕਵੀ ਹੈ ਤਾਂ ਹੀ ਸਾਹਿਤਕ ਮੰਚਾਂ ਸਭਾਵਾਂ ਵੱਲ ਰੁਚਿਤ ਹੋਇਆ ਹੈ। ਮੈਂ ਉਸ ਨੂੰ ਇੱਕ ਸਧਾਰਨ ਥੋੜ੍ਹਾਂ ਮਾਰੇ ਪਰਿਵਾਰ ਵਿੱਚ ਜਨਮ ਲੈਣ ਦੇ ਬਾਅਦ ਗੁਰਬਤ ਵਿੱਚੋਂ ਉੱਚ ਯੋਗਤਾ ਪ੍ਰਾਪਤ ਕਰਕੇ ਬਾਹਰ ਨਿਕਲਦੇ ਤੇ ਉੱਚੇ ਅਹੁਦੇ 'ਤੇ ਪਹੁੰਚਦੇ ਅੱਖੀਂ ਦੇਖਿਆ ਹੈ। ਉਸ ਦੀ ਇਹ ਕਾਵਿ ਪੁਸਤਕ ਫਿਕਰ ਨਾ ਕਰੀਂ ਭਾਵੇਂ ਪਲੇਠੀ ਹੈ, ਪਰੰਤੂ ਮੈਂ ਉਸ ਦੀਆਂ ਕਵਿਤਾਵਾਂ ਤੋਂ ਪਹਿਲਾਂ ਹੀ ਵਾਕਫ ਹਾਂ। ਇਸ ਵਾਰ ਉਹਦੀਆਂ ਸਮੁੱਚੀਆਂ ਕਵਿਤਾਵਾਂ ਦਾ ਖਰੜਾ ਮੇਰੇ ਸਨਮੁਖ ਹੈ। ਸਮਗਰ ਰੂਪ 'ਚ ਕਵਿਤਾਵਾਂ ਪੜ੍ਹਨ ਉਪਰੰਤ ਮੇਰੇ ਲਈ ਵਿਚਾਰ ਪ੍ਰਗਟ ਕਰਨੇ ਸੁਖਾਲੇ ਹੋ ਗਏ ਹਨ। ਚਰਨਜੀਤ ਇੱਕ ਸੂਖਮ ਭਾਵੀ, ਕੋਮਲ ਭਾਵੀ, ਸੋਹਜ ਭਾਵੀ ਅਤੇ ਸੰਵੇਦਨਸ਼ੀਲ ਕਵੀ ਹੈ। ਉਸ ਦੀਆਂ ਕਵਿਤਾਵਾਂ ਜ਼ਰਖੇਜ਼ ਅਤੇ ਮੁੱਲਵਾਨ ਹਨ। ਉਹ ਕਵਿਤਾ ਨੂੰ ਨਾਅਰਾ ਨਹੀਂ ਬਣਨ ਦਿੰਦਾ, ਪਰੰਤੂ ਫਿਰ ਵੀ ਉਹ ਮਾਨਵੀ ਸਰੋਕਾਰਾਂ ਨੂੰ ਉਭਾਰਨ ਸਮੇਂ ਕੋਈ ਕੁਤਾਹੀ ਨਹੀਂ ਕਰਦਾ। ਉਹ ਆਪਣੀ ਹਰ ਕਵਿਤਾ ਨੂੰ ਕਲਾ ਸੋਹਜ ਰਾਹੀਂ ਪ੍ਰਸਤੁਤ ਕਰਦਾ ਹੈ। ਕਵਿਤਾ ਨੂੰ ਸ਼ਬਦਾਂ ਨਾਲ ਰੂਪਮਈ ਬਣਾ ਦਿੰਦਾ ਹੈ। ਉਸ ਦੀ ਕਵਿਤਾ ਸ਼ਬਦਾਂ ਨਾਲ ਸਰੂਪ ਗ੍ਰਹਿਣ ਕਰਦੀ ਹੈ ਅਤੇ ਸ਼ਬਦਾਂ ਦੀ ਉਸ ਕੋਲ ਕੋਈ ਘਾਟ ਨਹੀਂ ਹੈ। ਉਹ ਆਪਣੀ ਕਵਿਤਾ 'ਚ ਵਸਤੂ ਪ੍ਰਸਤੁਤ ਕਰਦਿਆਂ ਥਿੜਕਦਾ ਨਹੀਂ। ਸ਼ਬਦਾਂ ਦੀ ਜਾਦੂਗਰੀ ਨਾਲ ਉਸ ਦੀ ਕਵਿਤਾ ਕਲਾਮਈ ਬਣਦੀ ਹੈ। ਚਰਨਜੀਤ ਦੀ ਕਵਿਤਾ 'ਚੋਂ ਸ਼ਬਦਾਂ ਦੀ ਸ਼ਕਤੀ ਝਲਕਦੀ ਹੈ। ਉਸ ਦੀ ਕਵਿਤਾ ਇੱਕ ਜ਼ਬਤ ਵਿੱਚ ਹੁੰਦੀ ਹੈ। ਉਸ ਦੇ ਵਿਚਾਰ ਹੀ ਉਸ ਦੀ ਕਵਿਤਾ ਨੂੰ ਵਿਸਤਾਰ ਦਿੰਦੇ ਹਨ। ਉਹ ਆਪਣੀ ਕਵਿਤਾ ਨੂੰ ਵਿਚਾਰਾਂ ਦੀ ਸੀਮਾ ਤੋਂ ਬਾਹਰ ਨਹੀਂ ਨਿਕਲਣ ਦਿੰਦਾ। ਉਸ ਦੀ ਕਵਿਤਾ ਊਲ ਜਲੂਲ ਤੋਂ ਮੁਕਤ ਹੈ। ਉਹ ਵਿਚਾਰਧਾਰਕ ਤੌਰ 'ਤੇ ਸੂਝਵਾਨ ਹੈ।
ਇਸ ਤੋਂ ਵੱਡੀ ਗੱਲ, ਉਹ ਪ੍ਰਤੀਬੱਧ ਹੈ। ਉਸ ਦੀ ਪ੍ਰਤੀਬੱਧਤਾ ਉਸ ਦੀਆਂ ਕਵਿਤਾਵਾਂ 'ਚੋਂ ਦੇਖੀ ਜਾ ਸਕਦੀ ਹੈ। ਉਸ ਦੀ ਪ੍ਰਤੀਬੱਧਤਾ ਦਾ ਇਸ ਤੋਂ ਵੱਡਾ ਕੋਈ ਹੋਰ ਪ੍ਰਮਾਣ ਨਹੀਂ ਹੋ ਸਕਦਾ। ਮਿਸਾਲ ਵਜੋਂ ਉਸ ਦੀ ਇੱਕ ਕਵਿਤਾ "ਬੜਾ ਡਰੇ ਹੋਏ ਨੇ ਉਹ" ਦੇ ਕੁਝ ਬੰਦ ਦੇਖਣੇ ਉਚਿਤ ਹਨ, ਜੋ ਉਸ ਦੀ ਪ੍ਰਤੀਬੱਧਤਾ ਨੂੰ ਦਰਸਾਉਂਦੇ ਹਨ। ਉਹ ਚਾਹੁੰਦੇ ਨੇ ਮੇਰੀ ਕਲਮ ਦੀ ਸਿਆਹੀ ਸੁੱਕ ਜਾਵੇ, ਅੱਖਰ ਕ੍ਰਾਂਤੀ ਰੁਕ ਜਾਵੇ, ਲਾਲ ਤਾਂ ਜਮਾਂ ਹੀ ਮੁੱਕ ਜਾਵੇ, ਸਿਆਸਤ ਦੀ ਸੱਪਣੀ ਮੇਰੀ ਕਲਮ ਦੀ ਨੋਕ 'ਤੇ ਜ਼ਹਿਰ ਉਗਲ ਜਾਵੇ। ਉਹਨਾਂ ਦੀ ਮਨਸ਼ਾ ਹੈ, ਕ੍ਰਾਂਤੀ ਜਾਂ ਲਾਲ ਦੀ ਜਗ੍ਹਾ ਮੇਰੀ ਕਲਮ ਭਗਵੇਂ ਅੱਖਰ ਪਾਵੇ, ਸਿਆਸਤ ਦੇ ਗੁਣ ਗਾਵੇ ਤੇ ਵਾਹ ਵਾਹ ਕਰਵਾਵੇ। ਪਰ ਅੱਜ ਕੱਲ੍ਹ ਮੇਰੀ ਚੁੱਪ ਤੋਂ ਬੜਾ ਡਰੇ ਹੋਏ ਨੇ ਉਹ। ਉਹ ਚੰਗੀ ਤਰ੍ਹਾਂ ਜਾਣਦੇ ਨੇ, ਕਵੀ ਚੁੱਪ ਹੋ ਕੇ ਵੀ ਚੁੱਪ ਨਹੀਂ ਹੁੰਦਾ। ਚਰਨਜੀਤ ਦੀ ਇੱਕ ਅਹਿਮ ਕਵਿਤਾ "ਕਿਰਤ ਦਾ ਮੁੱਲ" ਹੈ। ਇਸ ਕਵਿਤਾ 'ਚ ਕਿਰਤੀ ਨੂੰ ਪ੍ਰਸ਼ਨ ਵੀ ਕੀਤਾ ਹੈ, ਸੁਨੇਹਾ ਚੇਤਨਾ ਵੀ ਦਿੱਤੀ ਹੈ, ਉੱਠਣ ਅਤੇ ਸੰਘਰਸ਼ ਕਰਨ ਦੀ ਪ੍ਰੇਰਨਾ ਵੀ ਦਿੱਤੀ ਗਈ ਹੈ। ਕਵਿਤਾ ਦੇ ਬੰਦਾਂ ਰਾਹੀਂ ਸਥਿਤੀ ਵਧੇਰੇ ਸਮਝ ਆ ਸਕੇਗੀ। ਮੱਥਿਆਂ ਦੇ ਵਿੱਚ ਸੂਰਜ ਲੈ ਕੇ ਤੁਰ ਪਏ ਹੋ ਇਕੱਠੇ, ਰਾਹਾਂ ਦੇ ਵਿੱਚ ਕਲਮ ਕੱਲੇ ਰਾਹੀ ਜਾਂਦੇ ਰੁਲ, ਕਿਰਤ ਤੇਰੀ ਜੋ ਲੁੱਟੀ ਜਾਂਦੇ ਹਾਕਮ ਚੋਰ ਲੁਟੇਰੇ। ਆ ਇਹਨਾਂ ਦਾ ਬਣ ਕੇ ਝੱਖੜ ਕਰੀਏ ਦੀਵਾ ਗੁੱਲ, ਊਚ ਨੀਚ ਦੇ ਬੰਧਨ ਵਾਲੀ ਢਾਹ ਦਿਓ ਕੰਧ ਉਚੇਰੀ, ਜਾਤ ਪਾਤ ਦੀਆਂ ਥੋਰਾਂ ਪੁੱਟ ਕੇ ਬੀਜੋ ਏਕੇ ਦੇ ਫੁੱਲ। ਅਸੀਂ ਕੌਣ ਹਾਂ ਕਵਿਤਾ ਵੀ ਪ੍ਰਸ਼ਨ ਵਿਧੀ ਨਾਲ ਰਚੀ ਗਈ ਹੈ ਅਤੇ ਪ੍ਰਤੀਬੱਧਤਾ ਦੀ ਜੀਵੰਤ ਮਿਸਾਲ ਹੈ। ਜਦੋਂ ਅਸੀਂ ਕਾਫ਼ਲੇ ਬਣਾ ਪੈਰਾਂ ਨੂੰ ਨਵੇਂ ਰਾਹਾਂ 'ਤੇ ਪਾਇਆ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਪਰਿੰਦਿਆਂ ਸੰਗ ਭਰੀ ਧਰਤੀ ਤੋਂ ਅੰਬਰ ਤੱਕ ਪਰਵਾਜ਼, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਦਿੱਲੀ ਦੇ ਤਖ਼ਤ ਨੂੰ ਤਖ਼ਤੇ 'ਤੇ ਲੈ ਆਂਦਾ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਚਰਨਜੀਤ ਦੀ ਕਵਿਤਾ ਨਵੀਂ ਪਹਿਚਾਣ, ਖੂਬਸੂਰਤ ਤੇ ਮਾਰਮਿਕ ਹੈ। ਇਹ ਕੇਵਲ ਪ੍ਰਤੀਬੱਧਤਾ ਦਾ ਪ੍ਰਮਾਣ ਨਹੀਂ, ਸਗੋਂ ਕਲਾ ਸੋਝ ਦਾ ਪ੍ਰਮਾਣ ਵੀ ਹੈ। ਕੰਧਾਂ ਦੇ ਓਹਲੇ 'ਚ ਰੋਣ ਵਾਲੀ ਉਸ ਕੁੜੀ ਨੂੰ ਕਹਿ ਦਿਓ ਕਿ ਆਪਣੀ ਚੁੱਪ ਨੂੰ ਜ਼ਬਾਨ ਦੇਵੇ। ਦੁਨੀਆ ਲਈ ਮੁਹੱਬਤ ਲਿਖੇ, ਜ਼ਬਰ ਲਈ ਬਗਾਵਤ ਲਿਖੇ, ਮੌਕਾ ਹੈ ਆਪਣੇ ਆਪ ਨੂੰ ਨਵੀਂ ਪਹਿਚਾਣ ਦੇਵੇ। ਕਵਿਤਾ ਮਿੱਥ ਕੇ ਨਹੀਂ ਲਿਖੀ ਜਾਂਦੀ, ਨਾ ਇਹ ਇਲਹਾਮ ਹੁੰਦੀ ਹੈ। ਕਵਿਤਾ ਤਾਂ ਵਿਚਾਰਾਂ ਦੀ ਸਹਿਜ ਅਭਿਵਿਅਕਤੀ ਹੁੰਦੀ ਹੈ। ਵਿਚਾਰਾਂ ਦੀ ਉਤਪਤੀ ਲਈ ਸਮਾਂ ਸਥਾਨ ਦਾ ਮਹੱਤਵ ਨਹੀਂ ਹੁੰਦਾ। ਵਿਚਾਰ ਸਥਿਤੀਆਂ ਪਰਿਸਥਿਤੀਆਂ ਦੀ ਦੇਣ ਹੁੰਦੇ ਹਨ। ਮਾਨਵੀ ਜਾਂ ਅਮਾਨਵੀ ਲਹਿਰਾਂ ਤੋਂ ਪ੍ਰਭਾਵਿਤ ਹੋ ਕੇ ਵਿਚਾਰ ਬਣਦੇ ਹਨ। ਪਰ ਹਰ ਬੰਦਾ ਫਿਰ ਵੀ ਕਵਿਤਾ ਨਹੀਂ ਲਿਖ ਸਕਦਾ। ਕਵਿਤਾ ਲੇਖਣ ਸੌਖਾ ਕਾਰਜ ਨਹੀਂ ਹੈ। ਜਿਸ ਵਿਅਕਤੀ ਕੋਲ ਉਸਾਰੂ ਵਿਚਾਰ ਹਨ, ਜਿਸ ਕੋਲ ਭਾਸ਼ਾ ਦੀ ਸਮਰੱਥਾ ਹੈ, ਜਿਸ ਕੋਲ ਵਿਭਿੰਨ ਵਿਗਿਆਨਾਂ ਦਾ ਗਿਆਨ ਬੋਧ ਹੈ, ਜੋ ਵਿਅਕਤੀ ਕੋਮਲ ਭਾਵੀ, ਸੁਹਜ ਭਾਵੀ ਅਤੇ ਸੰਵੇਦਨਸ਼ੀਲ ਵੀ ਹੈ, ਸੋ ਅਜਿਹਾ ਵਿਅਕਤੀ ਹੀ ਕਵੀ ਬਣ ਸਕਦਾ ਹੈ। ਚਰਨਜੀਤ ਕੋਲ ਅਜਿਹਾ ਸਾਰਾ ਕੁਛ ਹੈ। ਇਹ ਸਾਰਾ ਕੁਛ ਉਸ ਕੋਲ ਪ੍ਰਾਪਤ ਮਾਤਰਾ ਵਿੱਚ ਹੈ।
ਜਿਸ ਦੇ ਬਲ ਰਾਹੀਂ ਉਸ ਨੇ ਇਹ ਕਾਵਿ ਪੁਸਤਕ ਕਾਵਿ ਖੇਤਰ ਨੂੰ ਪ੍ਰਦਾਨ ਕੀਤੀ ਹੈ। ਭਵਿੱਖ ਚਰਨਜੀਤ ਲਈ ਰਾਖਵਾਂ ਹੈ। ਉਹ ਆਉਣ ਵਾਲੇ ਸਮੇਂ ਵਿੱਚ ਵਧੀਆ ਕਵੀ ਬਣੇਗਾ। ਮੇਰੇ ਮੁਤਾਬਕ ਇਸ ਪੁਸਤਕ ਵਿੱਚ ਦਰਜ ਉਸ ਦੀਆਂ ਕਵਿਤਾਵਾਂ ਤੋਂ ਇਹ ਸੰਭਾਵਨਾ ਝਲਕਦੀ ਹੈ। ਵੈਸੇ ਵੀ ਉਸ ਦੀਆਂ ਇਹਨਾਂ ਕਵਿਤਾਵਾਂ 'ਚ ਉਸ ਦੀ ਪ੍ਰਤਿਭਾ ਦੇ ਦਰਸ਼ਨ ਹੁੰਦੇ ਹਨ। ਉਹ ਆਪਣੇ ਸਮਕਾਲੀ ਕਵੀਆਂ 'ਚੋਂ ਕਾਫੀ ਹੱਦ ਤੱਕ ਅੱਗੇ ਹੈ। ਉਸ ਦੀਆਂ ਕਵਿਤਾਵਾਂ ਨੇ ਮੈਨੂੰ ਹੀ ਪ੍ਰਭਾਵਿਤ ਨਹੀਂ ਕੀਤਾ, ਸਗੋਂ ਹਰ ਪਾਠਕ ਨੂੰ ਪ੍ਰਭਾਵਿਤ ਕਰਨਗੀਆਂ। ਮੈਂ ਦੁਆ ਕਰਦਾ ਹਾਂ ਉਹ ਚਰਨਜੀਤ ਰਹੇ, ਹੋਰ ਕਿਸੇ ਤੋਂ ਸਹਾਰਾ ਨਾ ਲਵੇ। ਜੇ ਉਹ ਚਰਨਜੀਤ ਰਿਹਾ, ਕਿਸੇ ਦਿਨ ਵੱਡਾ ਕਵੀ ਬਣੇਗਾ। 9/9/2021, ਡਾਕਟਰ ਸੁਰਜੀਤ ਬਰਾੜ। ਇਹ ਸਾਡੇ ਪੰਜਾਬੀ ਦੇ ਵੱਡੇ ਵਿਦਵਾਨ ਨੇ ਡਾਕਟਰ ਸੁਰਜੀਤ ਬਰਾੜ ਘੋਲੀਆ ਜੀ। ਉਹਨਾਂ ਨੇ ਮੁੱਖ ਬੰਦ ਲਿਖਿਆ ਇਸ ਕਿਤਾਬ ਦਾ। ਪੰਨਾ ਨੰਬਰ 20 ਤੋਂ ਇਸ ਕਿਤਾਬ ਦੀ ਸ਼ੁਰੂਆਤ ਹੁੰਦੀ ਹੈ। ਪੁੱਜ ਕੇ ਅੰਬਰ ਤੇ ਅਗਰ ਧਰਤ ਨਾ ਚੁੰਮੀ, ਫਿਰ ਤਾਂ ਮੈਨੂੰ ਤੂੰ ਦੋਸਤਾ ਚਰਨਜੀਤ ਨਾ ਆਖੀਂ। ਜ਼ਰਬਾਂ ਤੇ ਤਕਸੀਮਾਂ ਵਿੱਚ ਮੈਂ ਨਹੀਂ ਪੈਂਦਾ, ਖੁੱਲ੍ਹ ਕੇ ਵਗਦਾ ਹਾਂ ਤੇ ਉੱਚਾ ਉੱਡਦਾ ਹਾਂ। ਬੇਸ਼ੱਕ ਵਸਦਾ ਦੂਰ ਹੈ ਭਾਵੇਂ, ਸਾਥ ਨਿਭਾਉਂਦਾ ਰਹਿਣਾ ਏ। ਰੂਹ ਦੇ ਨੇੜੇ ਹੋਣ ਦਾ ਅਹਿਸਾਸ ਕਰਾਉਂਦਾ ਰਹਿਣਾ ਏ। ਆਹ ਕਵਿਤਾ ਦੇਖਣਾ, ਬੜੀ ਕਮਾਲ ਦੀ ਕਵਿਤਾ। ਬੜਾ ਡਰੇ ਹੋਏ ਨੇ ਉਹ, ਅੱਜ ਕੱਲ੍ਹ ਮੇਰੀ ਚੁੱਪ ਤੋਂ ਬੜਾ ਡਰੇ ਹੋਏ ਨੇ ਉਹ। ਮੇਰੀ ਚੁੱਪ ਉਹਨਾਂ ਨੂੰ ਬੜਾ ਅੱਖਰਦੀ ਹੈ। ਤ੍ਰਭਕ ਜਾਂਦੇ ਨੇ, ਸਹਿਮ ਜਾਂਦੇ ਨੇ, ਡਰ ਜਾਂਦੇ ਨੇ। ਮੇਰੀ ਚੁੱਪ ਉਹਨਾਂ ਦੀ ਤੋਰ ਬਦਲ ਦਿੰਦੀ ਹੈ, ਜਿਵੇਂ ਉਹਨਾਂ ਦੇ ਪੈਰ 'ਚ ਸੂਲ ਚੁਭੀ ਹੋਵੇ। ਉਹ ਚਾਹੁੰਦੇ ਨੇ ਮੇਰੀ ਕਲਮ ਦੀ ਸਿਆਹੀ ਸੁੱਕ ਜਾਵੇ, ਅੱਖਰ ਕ੍ਰਾਂਤੀ ਰੁਕ ਜਾਵੇ, ਲਾਲ ਤਾਂ ਜਮਾਂ ਹੀ ਮੁੱਕ ਜਾਵੇ, ਸਿਆਸਤ ਦੀ ਸੱਪਣੀ ਮੇਰੀ ਕਲਮ ਦੀ ਨੋਕ 'ਤੇ ਜ਼ਹਿਰ ਉਗਲ ਜਾਵੇ। ਉਹਨਾਂ ਦੀ ਮਨਸ਼ਾ ਹੈ ਕ੍ਰਾਂਤੀ ਜਾਂ ਲਾਲ ਦੀ ਜਗ੍ਹਾ ਮੇਰੀ ਕਲਮ ਭਗਵੇਂ ਅੱਖਰ ਪਾਵੇ, ਸਿਆਸਤ ਦੇ ਗੁਣ ਗਾਵੇ ਤੇ ਵਾਹ ਵਾਹ ਕਰਵਾਵੇ। ਪਰ ਅੱਜ ਕੱਲ੍ਹ ਮੇਰੀ ਚੁੱਪ ਤੋਂ ਬੜਾ ਡਰੇ ਹੋਏ ਨੇ ਉਹ। ਉਹ ਚੰਗੀ ਤਰ੍ਹਾਂ ਜਾਣਦੇ ਨੇ ਕਵੀ ਚੁੱਪ ਹੋ ਕੇ ਵੀ ਚੁੱਪ ਨਹੀਂ ਹੁੰਦਾ। ਆਹ ਦੇਖਣਾ ਕਵਿਤਾ ਰੌਸ਼ਨੀ। ਬੜਾ ਹੰਕਾਰ ਸੀ ਹਨੇਰੇ ਨੂੰ ਆਪਣੀ ਕਾਲਖ ਉੱਤੇ ਕਿ ਉਹ ਰੌਸ਼ਨੀ ਨੂੰ ਸਦੀਆਂ ਤੱਕ ਬਣਾ ਕੇ ਰੱਖੇਗਾ ਆਪਣਾ ਗੁਲਾਮ। ਹਨੇਰਾ ਹੈਰਾਨ ਹੀ ਨਹੀਂ, ਪਰੇਸ਼ਾਨ ਸੀ। ਰੌਸ਼ਨੀ ਚਾਨਣ ਦੇ ਵਸਤਰ ਪਹਿਨ ਹਨੇਰੇ ਸਾਹਮਣੇ ਆ ਖੜ੍ਹੀ ਹੋਈ। ਇਸ ਕਵਿਤਾ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਕੀਤੀ ਗਈ ਹੈ ਜਿਨ੍ਹਾਂ ਦੀ ਗੱਲ ਕਰਨ ਤੋਂ ਹਰ ਕੋਈ ਗੁਰੇਜ਼ ਕਰਦਾ ਹੈ, ਜਿਨ੍ਹਾਂ ਨੂੰ ਆਪਣਾ ਕਹਿਣ ਤੋਂ ਹਰ ਬੰਦਾ ਝਿਜਕਦਾ ਹੈ। ਕਿਰਤ ਦਾ ਮੁੱਲ। ਦੱਸ ਕਿਰਤੀਆ ਕਿਰਤ ਤੇਰੀ ਦਾ ਕਦੋਂ ਪਊਗਾ ਮੁੱਲ, ਸਾਰੀ ਔਧ ਹੰਢਾ ਬੈਠਾ ਏਂ ਤੂੰ ਪਸ਼ੂਆਂ ਦੇ ਤੁੱਲ। ਮੱਥੇ ਦੇ ਵਿੱਚ ਦੀਪ ਜਗਾ ਕੇ ਸੋਚ ਨੂੰ ਕਰ ਲੈ ਰੌਸ਼ਨ, ਦੁਨੀਆ ਉੱਤੇ ਸੋਚ ਤੇਰੀ ਦਾ ਪਰਚਮ ਜਾਊ ਝੁੱਲ। ਮੱਥਿਆਂ ਦੇ ਵਿੱਚ ਸੂਰਜ ਲੈ ਕੇ ਤੁਰ ਪਏ ਹੋ ਇਕੱਠੇ, ਰਾਹਾਂ ਦੇ ਵਿੱਚ ਕੱਲਮ ਕੱਲੇ ਰਾਹੀ ਜਾਂਦੇ ਰੁਲ।
ਕਿਰਤ ਤੇਰੀ ਜੋ ਲੁੱਟੀ ਜਾਂਦੇ ਹਾਕਮ ਚੋਰ ਲੁਟੇਰੇ, ਆ ਇਹਨਾਂ ਦਾ ਬਣ ਕੇ ਝੱਖੜ ਕਰੀਏ ਦੀਵਾ ਗੁੱਲ। ਊਚ ਨੀਚ ਦੇ ਬੰਧਨ ਵਾਲੀ ਢਾਹ ਦਿਓ ਕੰਧ ਉਚੇਰੀ, ਜਾਤ ਪਾਤ ਦੀਆਂ ਥੋਰਾਂ ਪੁੱਟ ਕੇ ਬੀਜੋ ਏਕੇ ਦੇ ਫੁੱਲ। ਅਗਲੀ ਕਵਿਤਾ ਦੇਖਣਾ, ਅਸੀਂ ਕੌਣ ਹਾਂ। ਜਦੋਂ ਅਸੀਂ ਰਲ ਕੇ ਆਪਣੀ ਹੋਂਦ ਦੀ ਪਰਿਭਾਸ਼ਾ ਸਿਰਜੀ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਤੈਅ ਕਰ ਲਿਆ ਗੁਰਬਤ ਤੋਂ ਗਿਆਨ ਤੱਕ ਦਾ ਸਫ਼ਰ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਇਕੱਠੇ ਹੋ ਤੇਰੀ ਹਰ ਸਾਜ਼ਿਸ਼ ਖੁੰਢੀ ਕੀਤੀ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਕਾਫਲੇ ਬਣਾ ਪੈਰਾਂ ਨੂੰ ਨਵੇਂ ਰਾਹਾਂ 'ਤੇ ਪਾਇਆ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਪਰਿੰਦਿਆਂ ਸੰਗ ਭਰੀ ਧਰਤੀ ਤੋਂ ਅੰਬਰ ਤੱਕ ਪਰਵਾਜ਼, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਜਦੋਂ ਅਸੀਂ ਦਿੱਲੀ ਦੇ ਤਖਤ ਨੂੰ ਤਖਤੇ 'ਤੇ ਲੈ ਆਂਦਾ, ਉਦੋਂ ਤੈਨੂੰ ਦੱਸਾਂਗੇ ਅਸੀਂ ਕੌਣ ਹਾਂ। ਆਹ ਕਵਿਤਾ ਦੇਖਣਾ, ਬੜੀ ਕਮਾਲ ਦੀ ਕਵਿਤਾ। ਮਾਏ ਨੀ, ਮਾਏ ਨੀ ਮੈਂ ਹਿਜਰਾਂ ਸੰਗ ਵਿਆਹੀ, ਇੱਧਰ ਪਾਸੇ ਮੈਂ ਤੜਫੇਂਦੀ ਉੱਧਰ ਤੜਫੇ ਮਾਹੀ। ਮਾਹੀ ਨੀ ਮੈਂ ਹਿਜਰਾਂ ਸੰਗ ਵਿਆਹੀ। ਨਾ ਮੇਰਾ ਕੋਈ ਅੰਗੀ ਸਾਕੀ, ਨਾ ਉਮਰਾਂ ਦਾ ਕੋਈ ਸਾਥੀ, ਜ਼ਿੰਦਗੀ ਦੀ ਪਗਡੰਡੀ ਉੱਤੇ ਤੁਰ ਪਈ ਉੱਝੜ ਰਾਹੀਂ, ਮਾਏ ਨੀ। ਵਿੱਚ ਵਿਛੋੜੇ ਤਨ ਮਨ ਘੁਣਿਆ, ਲੰਮੀਆਂ ਰਾਤਾਂ ਮੈਨੂੰ ਪੁਣਿਆ, ਚੜ੍ਹਦੀ ਉਮਰ ਜੋਬਨ ਜਲਦਾ ਵਸਲਾਂ ਭੱਠੀ ਤਾਈਂ, ਮਾਏ ਨੀ ਮੈਂ ਹਿਜਰਾਂ ਸੰਗ ਵਿਆਹੀ। ਜੋਬਨ ਮੀਂਹ ਦੇ ਪਾਣੀ ਵਾਂਗੂ ਰੁੱਸ ਕੇ ਤੁਰ ਗਏ ਹਾਣੀ ਵਾਂਗੂ, ਸੁਪਨੇ ਦੇ ਵਿੱਚ ਰੋਜ਼ ਦਸੀਂਦਾ ਉਂਝ ਨਾ ਤੱਤੀ ਵਾਹੀ, ਮਾਏ ਨੀ ਮੈਂ ਹਿਜਰਾਂ ਸੰਗ ਵਿਆਹੀ। ਸੋਹਲ ਬਦਨ 'ਤੇ ਗਹਿਣੇ ਚੁੱਭਦੇ ਨੀ, ਉਮਰਾਂ ਦੇ ਸੁਪਨੇ ਡੁੱਬ ਗਏ, ਮਹਿਕ ਭਰੀ ਫੁਲਵਾੜੀ ਅੰਮੀਏ ਕਿਹਦੇ ਲਈ ਸਜਾਈ, ਮਾਏ ਨੀ। ਧੁਖਦੀ ਹਾਂ ਮੈਂ ਧੂਣੀ ਵਾਂਗਰ, ਜਿੰਦ ਨਿਮਾਣੀ ਪੂਣੀ ਵਾਂਗਰ, ਗਮ ਦੇ ਰੋਜ਼ ਗਲੋਟੇ ਲਾਹਾਂ, ਯਾਦਾਂ ਚਰਖੀ ਡਾਹੀ, ਮਾਏ ਨੀ। ਚਰਨਜੀਤ ਮੈਂ ਕਿੱਧਰ ਜਾਵਾਂ, ਕਾਲੀਆਂ ਰਾਤਾਂ ਔਖੀਆਂ ਰਾਹਵਾਂ, ਵਾਂਗ ਪ੍ਰੇਤ ਡਰਾਉਂਦੀ ਮੈਨੂੰ ਗਮ ਦੀ ਇਹ ਪਰਛਾਈ, ਮਾਏ ਨੀ ਮੈਂ ਹਿਜਰਾਂ ਸੰਗ ਵਿਆਹੀ। ਆਹ ਦੇਖਣਾ, ਮੇਰੀ ਚੁੱਪ। ਮੇਰੀ ਮੈਂ ਨੇ ਮੈਨੂੰ ਪੁੱਛਿਆ, ਕੀ ਏਂ ਤੂੰ? ਅਧੂਰਾ ਬੰਦਾ, ਗਲ 'ਚ ਹੈ ਮੇਰੇ ਖਾਹਿਸ਼ਾਂ ਦਾ ਫੰਦਾ, ਸਮਝ ਨਹੀਂ ਆਉਂਦੀ ਕੀ ਹੈ ਗੋਰਖ ਧੰਦਾ। ਇੱਕ ਪਾਸੇ ਬਾਬੇ ਨਾਨਕ ਦਾ ਕਿਰਤ ਦਾ ਸੰਕਲਪ, ਦੂਜੇ ਪਾਸੇ ਸਿਕੰਦਰ ਦੀ ਦੁਨੀਆ ਜਿੱਤਣ ਦੀ ਲਾਲਸਾ। ਇੱਕ ਪਾਸੇ ਪਦਾਰਥ ਦੀ ਚਕਾਚੌਂਧ, ਦੂਜੇ ਪਾਸੇ ਸੱਚ ਦੇ ਮਸੀਹੇ ਤਵੀਆਂ ਛਵੀਆਂ ਦੀਆਂ ਚੀਸਾਂ ਸਹਾਰਦੇ, ਜਿੰਦੜੀਆਂ ਵਾਰਦੇ, ਸਮਝ ਨਹੀਂ ਆਉਂਦੀ ਕਿੱਧਰ ਜਾਵਾਂ। ਦੁਬਿਧਾ ਦੀ ਸੂਲੀ 'ਤੇ ਚੜ੍ਹਿਆ ਆਵਾਗੌਣ ਹੋਈ ਘੁੰਮੀ ਜਾਵਾਂ, ਸ਼ਾਂਤ ਨਹੀਂ ਹਾਂ ਚੁੱਪ ਨਜ਼ਰ ਆਵਾਂ।
ਆਹ ਦੇਖਣਾ, ਬੜੀ ਕਮਾਲ ਦੀ ਰਚਨਾ, ਨਵੀਂ ਪਹਿਚਾਣ। ਕੰਧਾਂ ਦੇ ਓਹਲੇ 'ਚ ਰੋਣ ਵਾਲੀ ਉਸ ਕੁੜੀ ਨੂੰ ਕਹਿ ਦਿਓ ਕਿ ਆਪਣੀ ਚੁੱਪ ਨੂੰ ਜ਼ਬਾਨ ਦੇਵੇ। ਕਿੰਨਾ ਚਿਰ ਰਹੇਗੀ ਉਹ ਬੱਦਲਾਂ ਦੇ ਓਹਲੇ ਸੂਰਜ ਦੀ ਕਿਰਨ ਆਪਣਾ ਨਿਸ਼ਾਨ ਦੇਵੇ। ਉਹ ਸ਼ਿਵ ਦੀ ਲੂਣਾ, ਉਹ ਸੂਰਿਆਂ ਦੀ ਜਨਣੀ, ਉਹ ਧਰਤੀ ਦੀ ਕਵਿਤਾ ਸੰਦੇਸ਼ ਮਹਾਨ ਦੇਵੇ। ਉਹ ਯੁੱਗਾਂ ਤੋਂ ਸਹਿਮੀ, ਉਹ ਸਦੀਆਂ ਤੋਂ ਡਰਦੀ, ਤੋੜ ਜੰਜੀਰਾਂ ਨਿਜ਼ਾਮ ਦੀਆਂ ਖੰਭਾਂ ਨੂੰ ਉਡਾਣ ਦੇਵੇ। ਖੜ੍ਹ ਜਾਵੇ ਪੈਰਾਂ 'ਤੇ ਆਪਣੇ, ਪੂਰੇ ਕਰੇ ਨੈਣਾਂ ਦੇ ਸੁਪਨੇ, ਆਪਣੀ ਗੁਲਾਮ ਹਯਾਤੀ ਨੂੰ ਆਜ਼ਾਦੀ ਵਰਦਾਨ ਦੇਵੇ। ਦੁਨੀਆ ਲਈ ਮੁਹੱਬਤ ਲਿਖੇ, ਜ਼ਬਰ ਲਈ ਬਗਾਵਤ ਲਿਖੇ, ਮੌਕਾ ਹੈ ਆਪਣੇ ਆਪ ਨੂੰ ਨਵੀਂ ਪਹਿਚਾਣ ਦੇਵੇ। ਕਵਿਤਾ ਦੇਖਣਾ, ਐ ਮੇਰੇ ਸ਼ਬਦੋ। ਐ ਮੇਰੇ ਸ਼ਬਦੋ, ਜਾਓ ਉਹਨਾਂ ਕਾਲ ਕੋਠੜੀਆਂ 'ਚ ਜਾਓ, ਜਿੱਥੇ ਸਦੀਆਂ ਤੋਂ ਹਨੇਰਾ ਹੈ। ਐ ਮੇਰੇ ਸ਼ਬਦੋ, ਜਾਓ ਗੁਰਬਤ ਮਾਰੀਆਂ ਸੋਚਾਂ ਨੂੰ ਆਪਣੀ ਲੋਅ ਨਾਲ ਰੁਸ਼ਨਾਓ। ਐ ਮੇਰੇ ਸ਼ਬਦੋ, ਜਾਓ ਹਨੇਰੇ ਘਰਾਂ 'ਚ ਜਾਓ, ਜਾਓ ਤੇ ਪੁੱਛੋ ਕਿ ਦੀਵਾਲੀ ਦੀ ਰੌਸ਼ਨੀ ਅਜੇ ਤੀਕ ਤੁਹਾਡੇ ਘਰਾਂ ਤੱਕ ਕਿਉਂ ਨਹੀਂ ਪਹੁੰਚੀ। ਐ ਮੇਰੇ ਸ਼ਬਦੋ, ਜਾਓ ਗਰੀਬਾਂ ਤੇ ਮਜ਼ਲੂਮਾਂ ਦੀਆਂ ਸਰਦਲਾਂ 'ਤੇ ਜਾਓ ਤੇ ਮਸ਼ਾਲਾਂ ਬਣ ਸੰਘਰਸ਼ਾਂ ਦਾ ਰਾਹ ਦਿਖਾਓ। ਐ ਮੇਰੇ ਸ਼ਬਦੋ, ਜਾਓ ਕੰਜਕਾਂ ਤੇ ਨਾਰੀਆਂ ਦੀ ਢਾਲ ਬਣੋ, ਕੁੱਤਿਆਂ ਭੇੜੀਆਂ ਤੇ ਜ਼ਾਲਮਾਂ ਤੋਂ ਬਚਾਓ। ਐ ਮੇਰੇ ਸ਼ਬਦੋ, ਜਾਓ ਝੂਠ ਦੇ ਨਕਾਬ ਲਾਹੋ, ਆਗੂਆਂ ਨੂੰ ਸ਼ੀਸ਼ਾ ਵਿਖਾਓ, ਹੱਕ ਸੱਚ ਦੇ ਗੀਤ ਗਾਓ, ਸੁੱਤੇ ਜ਼ਮੀਰਾਂ ਨੂੰ ਜਗਾਓ, ਸੰਘਰਸ਼ਾਂ ਨੂੰ ਹਲੂਣਾ ਦਿਓ, ਜਿੱਤਾਂ 'ਤੇ ਮੋਹਰਾਂ ਲਾਓ। ਆਹ ਇਸ ਕਿਤਾਬ ਦੀ ਸਭ ਤੋਂ ਕਮਾਲ ਦੀ ਰਚਨਾ ਹੈ, ਕੌਣ ਪੁੱਛਦਾ ਹੈ। ਵਕਤ ਦਿਆਂ ਮਾਰਿਆਂ ਨੂੰ, ਅੰਬਰੋਂ ਟੁੱਟੇ ਤਾਰਿਆਂ ਨੂੰ, ਲੁਕ ਲੁਕ ਰੋਂਦੇ ਹੋਏ ਸੱਜਣਾਂ ਵਿਚਾਰਿਆਂ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਖੁਰੀ ਜਾਂਦੇ ਲੂਣ ਨੂੰ, ਇਸ਼ਕ ਦੇ ਜਨੂੰਨ ਨੂੰ, ਡਾਢਿਆਂ ਦੀ ਦੁਨੀਆ 'ਚ ਮਾੜੇ ਦੇ ਕਾਨੂੰਨ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਕੀਤੀ ਕੁਰਬਾਨੀ ਨੂੰ, ਗਰੀਬ ਦੀ ਜਵਾਨੀ ਨੂੰ, ਡਾਲਰਾਂ ਦੇ ਯੁੱਗ 'ਚ ਧੇਲੀ ਤੇ ਚੁਆਨੀ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਰਾਹਾਂ ਵਾਲੀ ਧੂੜ ਨੂੰ, ਵੱਡੇ ਦੇ ਕਸੂਰ ਨੂੰ, ਸੱਚ ਤਾਈਂ ਫਾਂਸੀ ਦਿੰਦੇ ਕਾਜ਼ੀ ਦੇ ਗਰੂਰ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਸੱਸੀਆਂ ਦੀ ਹੂਕ ਨੂੰ, ਆਸ਼ਕਾਂ ਦੀ ਹੂਕ ਨੂੰ, ਬਲੋਚਾਂ ਦੇ ਸ਼ਹਿਰ ਵਿੱਚ ਇਸ਼ਕ ਦੇ ਹਕੂਕ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਪੀੜ੍ਹੀ ਹੋਈ ਚੁੱਪ ਨੂੰ, ਬਿਰਹਣ ਦੇ ਦੁੱਖ ਨੂੰ, ਸੜਕ 'ਤੇ ਲੇਟੇ ਹੋਏ ਮੰਗਤੇ ਦੀ ਭੁੱਖ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਟੁੱਟੇ ਹੋਏ ਤੀਰ ਨੂੰ, ਬਿਰਧ ਸਰੀਰ ਨੂੰ, ਅੰਨ੍ਹੀ ਧੁੰਦ ਦੁਨੀਆ 'ਚ ਜਾਗਦੇ ਜ਼ਮੀਰ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ? ਗਰੀਬ ਦੇ ਹਿਸਾਬ ਨੂੰ, ਪਾਟੀ ਹੋਈ ਕਿਤਾਬ ਨੂੰ, ਕੁਰਸੀ ਦੀ ਦੌੜ ਵਿੱਚ ਖਿੰਡ ਰਹੇ ਪੰਜਾਬ ਨੂੰ, ਕੌਣ ਪੁੱਛਦਾ ਏ, ਭਲਾ ਕੌਣ ਪੁੱਛਦਾ ਏ?
ਬਿਰਧ ਪਿਤਾ ਪਾਣੀ ਨੂੰ, ਉਲਝੀ ਹੋਈ ਤਾਣੀ ਨੂੰ, ਨਸ਼ਿਆਂ ਦੇ ਹੜ੍ਹ 'ਚ ਰੁੜ ਰਹੀ ਜਵਾਨੀ ਨੂੰ ਕੌਣ ਪੁੱਛਦਾ ਏ ਭਲਾ, ਕੌਣ ਪੁੱਛਦਾ ਏ। ਇਹ ਉਹਦੀ ਸੱਚਮੁੱਚ ਬੜੀ ਕਮਾਲ ਦੀ ਰਚਨਾ ਜਿਹੜੀ ਉਹ ਦਿੱਲੀ ਵੀ ਪੜ੍ਹ ਕੇ ਆਇਆ ਹੈ। ਆਹ ਦੇਖਣਾ ਨਵੀਂ ਚੀਜ਼ ਆ, ਨਵਾਂ ਰੰਗ ਆ। ਕਵਿਤਾ 1। ਕਵਿਤਾ ਕੋਈ ਵਿਕਾਊ ਜਾਂ ਸਸਤੀ ਚੀਜ਼ ਨਹੀਂ ਕਿ ਮਿਲ ਜਾਵੇਗੀ ਹੱਟੀਆਂ ਜਾਂ ਬਾਜ਼ਾਰਾਂ 'ਚੋਂ। ਕਵਿਤਾ ਤਾਂ ਸੰਵੇਦਨਸ਼ੀਲ ਦਿਲ ਕੋਲ ਹੁੰਦੀ ਹੈ ਅਤੇ ਕਵੀ ਉਹੀ ਹੁੰਦਾ ਜੋ ਕਵਿਤਾ ਨੂੰ ਆਪਣੀ ਰਤ ਨਾਲ ਸਿੰਜਦਾ ਹੈ, ਲਿਖਦਾ ਹੈ ਅਤੇ ਦੁਨੀਆ ਜਿਸ ਨੂੰ ਸਮਝਦੀ ਹੈ ਸ਼ਾਇਦ। ਇਹ ਦੂਜਾ ਭਾਗ ਦੇਖਣਾ, ਕਵਿਤਾ 2। ਕਵੀ ਕਵਿਤਾ ਗੁੰਦਦਾ ਹੈ ਚੇਤਨਾ ਦੇ ਪੋਟਿਆਂ ਰਾਹੀਂ ਕਿਸੇ ਅੱਲ੍ਹੜ ਮੁਟਿਆਰ ਦੀਆਂ ਮੀਢੀਆਂ ਵਾਂਗ। ਹਾਂਜੀ, ਆਹ ਆਖਰੀ ਕਵਿਤਾ, ਅੱਜ ਆਪਾਂ ਇਹੀ ਭਾਗ ਕੰਪਲੀਟ ਕਰਾਂਗੇ। ਤੂੰ ਫਿਕਰ ਨਾ ਕਰੀਂ। ਤੂੰ ਫਿਕਰ ਨਾ ਕਰੀਂ, ਤੇਰਾ ਨਾਮ ਮੇਰੀ ਰੂਹ ਦੇ ਗੁਲਦੌਦੀ 'ਤੇ ਹਰਦਮ ਅਵਾਰਾ ਪੌਣ ਦੇ ਵਾਂਗ ਟਹਿਕਦਾ, ਮਹਿਕਦਾ ਅਤੇ ਚਹਿਕਦਾ ਰਹੂ। ਤੂੰ ਫਿਕਰ ਨਾ ਕਰੀਂ, ਤੇਰਾ ਨਾਮ ਮੇਰੇ ਹੋਠਾਂ ਦੀ ਮੁਸਕਾਨ 'ਤੇ ਹਰਦਮ ਹਵਾ ਦੇ ਬੁੱਲੇ ਵਾਂਗ ਦਸਤਕ ਦਿੰਦਾ ਰਹੂ। ਤੂੰ ਫਿਕਰ ਨਾ ਕਰੀਂ, ਤੇਰਾ ਨਾਮ ਮੇਰੇ ਨੈਣਾਂ ਦੀ ਪਾਕ ਝਨਾਂ ਦੀਆਂ ਲਹਿਰਾਂ 'ਤੇ ਹਰਦਮ ਸੋਹਣੀ ਦੇ ਘੜੇ ਵਾਂਗ ਤੈਰਦਾ ਰਹੂ। ਤੂੰ ਫਿਕਰ ਨਾ ਕਰੀਂ, ਤੇਰਾ ਨਾਮ ਮੇਰੀ ਕਵਿਤਾ ਦੇ ਹਰ ਮੁਖੜੇ 'ਤੇ ਅੱਖਰ ਅੱਖਰ, ਸ਼ਬਦ ਸ਼ਬਦ, ਵਾਕ ਵਾਕ ਅਠਖੇਲੀਆਂ ਪਾਉਂਦਾ ਰਹੂ। ਤੂੰ ਫਿਕਰ ਨਾ ਕਰੀਂ, ਭਾਵੇਂ ਮੈਂ ਤੈਨੂੰ ਯਾਦ ਨਾ ਆਵਾਂ, ਪਰ ਤੇਰਾ ਨਾਮ ਮੇਰੀਆਂ ਨਜ਼ਮਾਂ 'ਚ ਆਪਣੀ ਮੁਹੱਬਤ ਦੀ ਗਵਾਹੀ ਭਰਦਾ ਰਹੂ। ਤੂੰ ਫਿਕਰ ਨਾ ਕਰੀਂ। ਇਹ ਆਪਾਂ ਇਸ ਕਿਤਾਬ ਦੇ ਇੱਕ ਹਿੱਸੇ ਦਾ ਹਾਲੇ ਜ਼ਿਕਰ ਕੀਤਾ ਹੈ। ਚਰਨਜੀਤ ਸਮਾਲਸਰ ਦੀ ਕਿਤਾਬ ਦਾ ਆਖਰੀ ਪੰਨਾ, ਨਾ ਜਾਣੇ ਤੇਰੇ ਹੱਥਾਂ 'ਚ ਕਿਹਾ ਜਾਦੂ ਹੈ ਕਿ ਪੱਥਰ ਵੀ ਫੁੱਲਾਂ ਵਰਗੀ ਖੁਸ਼ਬੂ ਦੇਣ ਲੱਗੇ ਨੇ। ਫਿਕਰ ਨਾ ਕਰੀਂ ਕਿਤਾਬ ਪੰਜਾਬੀ ਸਾਹਿਤ ਦੇ ਵਿੱਚ ਨਵੀਂ ਹੈ। ਪੰਜਾਬੀ ਸਾਹਿਤ ਦੇ ਵਿੱਚ ਬਹੁਤ ਸਾਰਾ ਕੱਚ ਘਰੜ ਲਿਖਿਆ ਜਾ ਰਿਹਾ। ਫੇਸਬੁੱਕ, WhatsApp ਜਾਂ ਹੋਰਨਾਂ ਥਾਵਾਂ ਦੇ ਉੱਪਰ ਅਜਿਹੀ ਕਵਿਤਾ ਰਚੀ ਜਾ ਰਹੀ ਜਿਹਨੂੰ ਕਵਿਤਾ ਨਹੀਂ, ਆੜਾ ਮੂਹਰੇ ਲਾ ਕੇ ਅਕਵਿਤਾ ਕਿਹਾ ਜਾਂਦਾ ਹੈ। ਆਪੇ ਬਣੇ ਲੇਖਕ ਹੈ ਜਿਹੜੇ ਆਪਣੇ ਆਪ ਨੂੰ ਗਰਦਾਨਦੇ ਨੇ ਕਿ ਅਸੀਂ ਲੇਖਕ ਹਾਂ। ਉਹਨਾਂ ਦੇ ਮੁਕਾਬਲੇ ਤੁਸੀਂ ਅੱਜ ਦੇਖਿਆ ਕਿੰਨੀ ਜਾਨਦਾਰ, ਕਿੰਨੀ ਵਧੀਆ ਕਵਿਤਾ, ਸ਼ਬਦਾਂ ਦੇ ਵਿੱਚ ਦੇਖੋ ਕਿੰਨੀ ਜਾਨ ਹੈ ਇਸ ਕਿਤਾਬ ਦੇ। ਬਹੁਤ ਸੋਹਣੀ ਕਿਤਾਬ ਚਰਨਜੀਤ ਸਮਾਲਸਰ ਦੀ ਆਈ ਆ, ਫਿਕਰ ਨਾ ਕਰੀਂ। ਨਹੀਂ ਤਾਂ ਕਿਤਾਬ ਜਦੋਂ ਚੱਕੀ ਦੀ ਆ, ਦੇਖੀ ਦੀ ਆ, ਅਤੇ ਬਹੁਤ ਸਾਰੇ ਲੇਖਕ ਦੋਸਤ ਜਿਹੜਾ ਹੈ ਇਹ ਗਿਲਾ ਜ਼ਾਹਰ ਕਰਦੇ ਨੇ ਕਿ ਪੰਜਾਬੀ ਸਾਹਿਤ ਦੇ ਵਿੱਚ ਪਾਠਕ ਘੱਟ ਨੇ, ਪਰ ਇਸ ਕਿਤਾਬ ਨੂੰ ਪੜ੍ਹਨ ਦੇ ਲਈ ਪਾਠਕ ਬਹੁਤ ਆ। ਇਹ ਕਿਤਾਬ ਵੀ ਮੈਂ ਕੋਈ ਲੈ ਗਿਆ ਸੀ, ਮਸਾਂ ਉਹਦੇ ਕੋਲੋਂ ਵਾਪਸ ਕਰਵਾਈ ਆ, ਅਤੇ ਮੈਂ ਆਪਣੇ ਜਿਹੜੇ ਪਾਠਕ ਆ ਉਹਨਾਂ ਨੂੰ ਰਿਕਮੈਂਡ ਕਰਾਂਗਾ ਕਿ ਕਿਤਾਬ ਜ਼ਰੂਰ ਪੜ੍ਹਿਓ। ਫਿਕਰ ਨਾ ਕਰੀਂ, ਕਿ ਕਿਵੇਂ ਇੱਕ ਇਨਸਾਨ ਜਿਸ ਨੇ ਬੀਐਡ ਕਰਨ ਤੋਂ ਬਾਅਦ ਆਪਣੀ ਗੁਰਬਤ ਦੇ ਕਾਰਨ ਆਪਣੀ ਜ਼ਿੰਦਗੀ ਖਤਮ ਕਰਨ ਦੀ ਸੋਚ ਲਈ ਸੀ, ਪਰ ਉਸ ਤੋਂ ਬਾਅਦ ਜਿਹੜਾ ਹੈ ਉਸਨੇ ਜ਼ਿੰਦਗੀ ਨੂੰ ਇੱਕ ਸੰਘਰਸ਼ ਵਾਂਗ ਜੀਵਿਆ ਅਤੇ ਅੱਜ ਕੱਲ੍ਹ ਉਹ ਹੈੱਡ ਮਾਸਟਰ ਦੇ ਉੱਚ ਅਹੁਦੇ 'ਤੇ ਆਪਣੇ ਸਮਾਜ ਦੇ ਵਿੱਚ, ਵੈਸੇ ਵੀ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਲੱਗਿਆ ਰਹਿੰਦਾ ਹੈ। ਸੋ ਚਰਨਜੀਤ ਸਮਾਲਸਰ ਨੂੰ ਇਸ ਕਿਤਾਬ ਦੇ ਲਈ ਵਧਾਈ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।